ਗੁਰਮੀਤ ਕੌਰ।
ਗੁਰਮੀਤ ਕੌਰ ਵੀ ਇਹ ਜਿਹੜਾ ਐਕਸੀਡੈਂਟ ਹੋਇਆ ਟੈਂਪੂ ਵਾਲੇ ਬੱਚੇ ਦਾ ਕੀ ਨਾਮ ਸੀਗਾ?
ਇਹ ਨਾ ਮਨਪ੍ਰੀਤ। ਮਨਪ੍ਰੀਤ।
ਕੀ ਗੱਲ ਹੋਈ ਹੈ ਜਿਹੜੇ ਹਾਦਸਾ ਹੋਇਆ?
ਹਾਦਸਾ ਕੁਛ ਨਹੀਂ ਹੋਇਆ, ਮੈਂ ਆ ਸਕੂਲੋਂ ਲੈ ਕੇ ਆਈ ਆ। ਜਿੱਦਾਂ ਸਕੂਲੋਂ ਲੈ ਕੇ ਬੈਗ ਤੇ ਰੱਖਿਆ ਹੀ ਆ, ਵੱਡੇ ਨੇ ਰੱਖਿਆ, ਹਲੇ ਛੋਟੇ ਨੇ ਨਹੀਂ ਰੱਖਿਆ। ਕਹਿੰਦਾ ਮੰਮੀ ਮੈਨੂੰ ਕੋਈ ਬਾਜਾ ਮਾਰ ਦੇ, ਮੈਂ ਜਾਵਾਂ। ਮੈਂ ਕਿਹਾ ਜਾ ਦੇਖ ਲਾ। ਇੱਥੇ ਹਲੇ ਖੜਾ ਖੜਾ ਕਿ ਰੇਹੜੀ ਆਈ, ਰੇਹੜੀ ਦੇ ਉੱਪਰ ਹੀ ਬਹਿ ਗਿਆ। ਜਿੱਦਾਂ ਰੇਹੜੀ ਤੋਂ ਉਤਰਨ ਲੱਗਾ, ਪਿੱਛੇ ਟੈਂਪੂ ਸੀ, ਟੈਂਪੂ ਤੋਂ ਹੋਰ ਕੁਛ ਸੰਭਾਲਿਆ ਨਹੀਂ ਗਿਆ, ਸਿੱਧਾ ਹੀ ਪੈਰ ਔਰ ਜਦ ਲੱਥਾ ਨਹੀਂ ਤੇ ਟੈਂਪੂ ਵਾਲੇ ਨੇ ਸਿੱਧਾ ਟੈਂਪੂ ਮਾਰਤਾ, ਉੱਪਰ ਦੀ ਟੈਂਪੂ ਲੰਘਾ ਵੀ ਦਿੱਤਾ।
ਉਹ ਤਾਂ ਕੰਮ ਤੇ ਗਿਆ ਸੀ ਭਾਜੀ।
ਕਿੱਦਾਂ ਕੀ ਹਾਲਤ ਹੈ ਹੁਣ ਬੱਚੇ ਦੀ?
ਨਹੀਂ, ਬੱਚਾ ਕਹਿੰਦੇ ਪੂਰਾ ਹੋ ਗਿਆ ਆ।
ਬੱਚਾ ਹੁਣ ਪਤਾ ਨਹੀਂ ਪੂਰਾ ਹੋ ਗਿਆ ਆ।
ਓਹੋ, ਅੱਛਾ।
ਮੌਕੇ ਤੇ ਪੂਰਾ ਹੋ ਗਿਆ ਅੰਕਲ। ਕਹਿੰਦੇ ਬੱਚੇ ਦੀ ਵੀ ਕੋਈ ਗਲਤੀ ਨਹੀਂ ਸੀ, ਬੇਨਜਾਇਜ਼ ਚੜਾਤਾ ਉਹਦੇ ਉੱਤੇ।
ਕੀ ਮੰਗ ਕਰਦੇ ਆ ਕੀ ਮੰਗ ਕਰਦੇ ਆ ਟੈਂਪੂ ਵਾਲੇ ਦੇ ਖਿਲਾਫ?
ਮੰਗ ਕੀ ਕਰਨੀ, ਸਾਨੂੰ ਮੁੰਡਾ ਚਾਹੀਦਾ।
ਮੁੰਡਾ ਚਾਹੇ ਮੇਰਾ ਜਿੱਦਾਂ ਮੇਰਾ ਮੁੰਡਾ ਗਿਆ, ਮੇਰਾ ਮੁੰਡਾ
ਆਪਾਂ ਮੰਗਾਂ ਨੂੰ ਕੀ ਕਰਨਾ? ਮੁੰਡਾ ਚਾਹੀਦਾ।
ਬੱਚੇ ਦਾ ਨਾਮ ਕੀ ਸੀਗਾ?
ਮਨਪ੍ਰੀਤ।
ਮਨਪ੍ਰੀਤ।
ਉਹਦੇ ਡੈਡੀ ਦਾ ਨਾਮ ਕੀ?
ਡੈਡੀ ਦਾ ਨਾਂ ਜਸਰਾਜ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਉਹ ਪਹਿਲੀ ਕਲਾਸ 'ਚ ਹੀ ਪੜ੍ਹਦਾ ਸੀ।
ਕਿੰਨੇ ਬੱਚੇ ਸੀ ਤੁਹਾਡੇ?
ਦੋ ਬੱਚੇ, ਇੱਕ ਆ ਰਿਹਾ।
ਮੇਰੇ ਦੋ ਹੀ ਬੇਟੇ ਆ।
ਇੱਕ ਇਹ ਇਹ ਪ- ਛੋਟਾ ਜਿਹਾ ਵੱਡਾ ਹੈ?
ਹਾਂਜੀ, ਇਹ ਵੱਡਾ ਛੋਟਾ ਹੀ ਸਮਝ ਸਾਰੀ ਹੀ ਬੋਲਦਾ ਹੀ, ਗੱਲਾਂ ਕਰਦਾ ਹੀ, ਪੜਦਾ ਵੀ ਹੈਗਾ
ਇਹ ਵੱਡਾ, ਉਹ ਛੋਟਾ ਆ।
ਐਡਾ ਬੱਚਾ ਹੀ ਮੇਰਾ, ਐਡਾ ਐਡਾ ਬੱਚਾ ਨਹੀਂ ਮੇਰਾ।
ਹੀ। ਹਾਂ, ਗਵਾਲਦਾ।
ਉਹ ਮੇਰਾ ਬੱਚਾ ਨਹੀਂ ਜਾਂਦੀ ਹੈ। ਉਹ ਮੈਂ ਮਰ ਜਾਂਦੀ, ਮੈਂ ਮੇਰਾ ਬੱਚਾ ਬਚ ਜਾਂਦਾ।
ਇਹ ਕੀ ਕੀ ਨਾਮ ਤੁਹਾਡਾ? ਕੀ ਕੀ
ਅ- ਅਨਿਲ ਅਨਿਲ ਠਾਕੁਰ ਮਾਨਸਰ ਤੋਂ।
ਕੀ ਗੱਲ ਹੋਈ ਹੈ?
ਇੱਥੇ ਜੀ e rickshaw ਆ ਰਿਹਾ ਸੀ ਔਰ ਮੈਂ ਸੁ- ਜੋ ਮੈਨੂੰ ਪਤਾ ਲੱਗਿਆ ਇੱਥੋਂ ਦੇ ਸਥਾਨੀ ਲੋਕਾਂ ਵੱਲੋਂ ਕਿ ਛੋਟਾ ਜਿਹਾ ਬੱਚਾ ਅੱਜ ਸਕੂਲੋਂ ਆਇਆ ਹੀ ਸੀ, ਬੈਗ ਵੀ ਮੋਢੇ 'ਚ ਸੀਗਾ ਔਰ e rickshaw ਜਾ ਰਿਹਾ ਸੀ, ਸਪੀਡ 'ਚ ਜਾ ਰਿਹਾ ਸੀ ਜਾਂ ਬੱਚਾ, ਔਰ ਇਹ ਪੂਰਾ ਕਲੀਅਰ ਨਹੀਂ ਹੋ ਪਾ ਰਿਹਾ ਕਿ ਅ, ਬਾਕੀ ਤੇ ਇੱਥੇ ਕੈਮਰੇ ਵਗੈਰਾ ਲੱਗੇ ਆ, ਲੇਕਿਨ ਜੋ ਟ੍ਰੈਜਡੀ ਹੋਈ ਹੈ ਬੜੀ ਦੁਖਦ ਹੈ ਔਰ ਬੜਾ ਪਰਿਵਾਰ ਸਦਮੇ 'ਚ ਹੈ ਔਰ ਇੱਕ ਹਨੇਰ ਛਾ ਗਿਆ ਹੈ, ਤੋ ਦੁੱਖ ਲੱਗਿਆ ਬੜਾ। ਔਰ ਮੈਂ ਇਲਾਕੇ ਦੇ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਔਰ ਸਾਰੇ ਮੋਹਤਬਰਾਂ ਨੂੰ ਕਹਿਣਾ ਕਿ ਇਸ ਵੇਲੇ ਪਰਿਵਾਰ ਨਾਲ ਖੜੇ ਹੋਣ ਦੀ ਲੋੜ ਹੈ ਤੇ ਬਾਕੀ ਜੋ ਕਾਨੂੰਨੀ ਕਾਰਵਾਈ ਹੈ ਉਹ ਆਪਣੇ ਤਰੀਕੇ ਨਾਲ ਹੋਏਗੀ ਤੇ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਇਸ ਦੁੱਖ ਦੀ ਘੜੀ ਵਿੱਚ। ਔਰ ਇੱਕ ਮੈਨੂੰ ਇੱਥੇ ਇਸ਼ੂ ਨਜ਼ਰ ਆਇਆ ਸਾਰੇ ਲੋਕਾਂ ਵੱਲੋਂ ਕਿ ਜਿਹੜਾ ਇਹ ਰੋਡ ਹੈ, ਇੱਥੇ ਉਤਰਾਈ ਹੈ, ਇੱਥੇ ਹਰ ਗੱਡੀ ਜਿਹੜੀ ਹੈ ਸਪੀਡ 'ਚ ਆਉਂਦੀ ਹੈ ਤੇ ਸਪੀਡ ਬ੍ਰੇਕਰ ਨਾ ਹੋਣ ਕਰਕੇ ਵੀ ਹਾਦਸੇ ਹੋ ਜਾਂਦੇ ਹੈ। ਤੇ ਮੇਰੀ ਪੀ ਡਬਲਯੂ ਡੀ ਵਾਲੇ ਡਿਪਾਰਟਮੈਂਟ ਨੂੰ ਵੀ ਬੇਨਤੀ ਹੈ, ਆਹ ਪਰਿਵਾਰ ਕੁਰਲਾ ਰਿਹਾ ਹੈ, ਦੇਖੋ ਕਿੱਦਾਂ ਚੀਕਾਂ ਮਾਰ ਰਿਹਾ, ਸਾਡੀ ਵੀ ਬੱਚੀ ਹੈ ਔਰ ਆਤਮਾ ਸਾਡੀ ਵੀ ਛਲਣੀ ਹੋਈ ਹੈ ਤੇ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ ਕਿ ਅੱਗੇ ਤੋਂ ਇਹ ਹਾਦਸਾ ਨਾ ਹੋਵੇ। ਔਰ ਇਹ ਪਰਿਵਾਰ ਦੇ ਦੁੱਖ ਦੀ ਭਰਪਾਈ ਅਸੀਂ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਅਸੀਂ ਪਰਿਵਾਰ ਦੇ ਦੁੱਖ 'ਚ ਖੜੇ ਹਾਂ। ਜਿੱਥੇ ਵੀ ਸਾਨੂੰ ਪਰਿਵਾਰ ਆਵਾਜ਼ ਮਾਰੇਗਾ ਅਸੀਂ ਨਾਲ ਹੈ। ਔਰ ਬੜਾ ਦੁੱਖ ਹੋਇਆ ਜੀ ਇਸ ਹਾਦਸੇ ਦਾ।
ਕਿਹਨਾਂ ਦਾ ਸੀ ਬੱਚਾ ਹੈ?
ਸਾਡਾ ਪੋਤਾ ਹੀ ਆ।
ਕਿਹਦੇ ਹੈ?
ਉਹ ਦੇ ਉਹਨਾਂ ਦਾ ਪੋਤਾ ਹੀ ਆ ਸਾਡਾ ਵੀ।
ਕੀ ਨਾਂ ਸੀ ਬੱਚੇ ਦਾ? ਕੀ ਨਾਂ ਹੈ? ਘਰ ਇਹਨਾਂ ਦੇ ਨਾਲ ਹੀ ਹੈ, ਇੱਥੇ ਪੁੱਛ ਲਓ ਉਹਨਾਂ ਨੂੰ ਪਤਾ ਜ਼ਿਆਦਾ।
ਉਹਦੇ ਵੇ ਘਰ।